ਜੀਵਨ ਤੱਤ, ਨਵਾਂ ਬਾਜ਼ਾਰ। ਇੱਕ ਆਦਮੀ ਚੌਰਾਹੇ 'ਚ ਬਹੁਤ ਸਸਤੇ ਮੁੱਲ 'ਚ ਦਸਤੀ ਬਣੀਆਂ ਪੱਖੀਆਂ ਵੇਚਦਾ ਦਾਅਵੇ ਨਾਲ ਆਖ ਰਿਹਾ ਸੀ, ਜੇਕਰ ਹਿਦਾਇਤ ਮੁਤਾਬਕ ਪੱਖੀ ਵਰਤੋਂਗੇ ਤਾਂ ਵੀਹ ਸਾਲ ਪੱਖੀ ਨਾ ਟੁੱਟਣ ਦੀ ਗਰੰਟੀ ਹੈ। ਦੇਖਦੇ ਦੇਖਦੇ ਭੀੜ ਇਕੱਠੀ ਹੋ ਗਈ। ਇੱਕ ਆਦਮੀ ਨੇ ਸੋਚਿਆ, ਇੰਨਾ ਘੱਟ ਮੁੱਲ ਤੇ ਵੀਹ ਸਾਲ ਦੀ ਗਰੰਟੀ। ਉਹਨੇ ਕਾਹਲੀ ਨਾਲ ਪੱਖੀ ਖਰੀਦੀ, ਚਲਾ ਗਿਆ। ਘਰ ਗਿਆ, ਪੱਖੀ ਇੱਕ ਦੋ ਵਾਰੀ ਝੱਲਣ ਨਾਲ ਹੀ ਟੁੱਟ ਗਈ। ਉਹ ਦੌੜ ਕੇ ਵਾਪਸ ਆਇਆ। ਪੱਖੀਆਂ ਵੇਚਣ ਵਾਲਾ ਉੱਥੇ ਹੀ ਖੜ੍ਹਾ ਸੀ। ਤੂੰ ਵੀਹ ਸਾਲ ਕਿਹਾ, ਇਹ ਤਾਂ ਜਾਂਦੀ ਟੁੱਟ ਗਈ। ਤੁਸੀਂ ਇਸ਼ਤਿਹਾਰ ਤੋਂ ਵਰਤਣ ਦਾ ਤਰੀਕਾ ਪੜ੍ਹਿਆ? ਪੱਖੀਆਂ ਵੇਚਣ ਵਾਲੇ ਨੇ ਕਿਹਾ। ਕਮਾਲ ਹੈ, ਸਾਨੂੰ ਪੱਖੀ ਵਰਤਣ ਦਾ ਵੀ ਨਹੀਂ ਪਤਾ। ਹੋਏਗਾ, ਪਰ ਇਸ਼ਤਿਹਾਰ ਨੂੰ ਧਿਆਨ ਨਾਲ ਪੜ੍ਹੋ। ਪੱਖੀ ਦੀ ਹਰ ਖੂਬੀ ਲਿਖੀ ਹੈ। ਥੱਲੇ ਇੱਕ ਲਾਈਨ 'ਚ ਵਰਤਣ ਦਾ ਤਰੀਕਾ ਵੀ ਹੈ। ਪੱਖੀ ਵਰਤਣ ਦਾ ਤਰੀਕਾ? ਉਹਨੇ ਹੈਰਾਨੀ ਨਾਲ ਕਿਹਾ। ਹਾਂ, ਸਾਫ਼ ਲਿਖਿਆ। ਪੱਖੀ ਨੂੰ ਚਿਹਰੇ ਦੇ ਸਾਹਮਣੇ ਪੜ ਪਕੜ ਕੇ ਰੱਖੋ, ਹਵਾ ਲੈਣ ਲਈ ਚਿਹਰੇ ਨੂੰ ਹਿਲਾਓ। ਵੀਹ ਸਾਲ ਦੀ ਪੱਕੀ ਗਰੰਟੀ। ਧੰਨਵਾਦ।